ਕੋਈ ਰਿਸ਼ਤਾ ਖਰਾਬ ਹੋਇਆ ਹੋਵੇ, ਤੁਸੀਂ ਇਨੀਸ਼ੀਏਟ ਕੀਤਾ ਹੋਵੇ?
ਹੁੰਦਾ ਹੀ ਰਹਿੰਦਾ ਫੈਮਿਲੀ 'ਚ, ਚਾਹੇ ਤੁਹਾਡੇ ਸਿਸਟਰ ਨੇ, ਚਾਹੇ ਮੰਮਾ ਨੇ, ਸੌ ਛੋਟੀ ਫਰੈਂਡਸ ਨੇ, ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ ਤੇ ਮੈਨੂੰ ਲੱਗਦਾ ਹੈ ਕਿ ਇੱਕ ਸਾਡਾ ਛੋਟਾ ਜਿਹਾ ਐਫਰਟ ਨਾ ਇੱਕ ਰਿਸ਼ਤੇ ਨੂੰ ਬਚਾ ਸਕਦਾ ਹੈ।
ਸੋ ਮਾਡਲਿੰਗ ਤੋਂ ਤੁਹਾਡਾ ਕਰੀਅਰ ਸ਼ੁਰੂ ਤੁਸੀਂ ਕੀਤਾ ਐਂਡ then ਹੁਣ ਤੁਸੀਂ ਐਕਟਿੰਗ ਵੱਲ ਵੀ ਆ ਰਹੇ ਹੋ। ਕਰੀਅਰ ਲਾਈਕ ਤੁਸੀਂ ਸੋਚਿਆ ਸੀ ਮਾਡਲਿੰਗ ਕਰਨੀ ਹੈ ਕਿ ਸੋਚਿਆ ਵੀ ਨਹੀਂ ਸੀ ਕਦੇ?
ਮੈਂ ਕਦੇ ਵੀ ਨਹੀਂ ਸੋਚਿਆ ਸੀ। ਮੈਨੂੰ ਸੀ ਕਿ ਮੈਂ ਲਾਇਰ ਬਣੂੰਗੀ, ਫਿਰ ਮੈਂ ਜੱਜ ਬਣਾਂਗੀ, ਮਤਲਬ ਇਹ ਮੇਰੇ ਡ੍ਰੀਮ ਸੀ ਤੇ ਆਟੋਮੈਟਿਕਲੀ ਸਭ ਕੁਝ ਹੁੰਦਾ ਗਿਆ, ਆਪੇ ਰੱਬ ਨੇ ਸਬੱਬ ਬਣਾ ਤਾ ਤੇ ਮੈਨੂੰ ਲੱਗਦਾ ਬਹੁਤ ਵੱਡੀ, ਬਟ ਮੈਂ ਬਹੁਤ ਹੈਪੀ ਹਾਂ ਤੇ ਮੈਂ ਬਹੁਤ ਜ਼ਿਆਦਾ ਪੈਸ਼ਨੇਟ ਆ ਆਪਣੇ ਕੰਮ ਨੂੰ ਲੈ ਕੇ, ਮੈਨੂੰ ਬਹੁਤ ਵਧੀਆ ਲੱਗਦਾ ਲਾਈਕ।
ਤੇ ਇੱਕ ਚੀਜ਼ ਜੋ ਕਿ ਤੁਸੀਂ ਫੇਸ ਕੀਤੀ because ਤੁਸੀਂ ਮਾਡਲ ਸੀਗੇ, ਉਹ ਕੀ ਸੀਗਾ?
ਉਹ
ਡਿਫਿਕਲਟੀ, ਕੋਈ ਚੈਲੰਜ?
ਮੈਂ ਸੱਚੀ, ਲੋਕ ਕਹਿੰਦੇ ਨਾ ਮੈਂ ਇਹ ਸਟਰਗਲ ਕੀਤਾ, ਮੈਂ ਉਹ ਸਟਰਗਲ ਕੀਤਾ, ਮੈਂ ਸੱਚੀ ਮੈਂ ਉਹਨਾਂ ਚੋਂ ਨਹੀਂ ਹਾਂ ਜਿਹਨੇ ਸਟਰਗਲ ਕੀਤਾ। ਟੂ ਬੀ ਓਨੈਸਟ ਮੈਂ ਨਹੀਂ ਕੀਤਾ। ਮਤਲਬ ਮੈਨੂੰ ਆਟੋਮੈਟਿਕਲੀ, ਤੁਸੀਂ ਰੱਬ ਦਾ ਹੱਥ ਕਹਿ ਲਓ, ਮੈਂ ਬਹੁਤ ਸਪਿਰਿਚੁਅਲ ਆ, ਮੈਨੂੰ ਲੱਗਦਾ ਕਿ ਮਤਲਬ ਆਟੋਮੈਟਿਕਲੀ ਮੈਨੀਫੈਸਟੇਸ਼ਨ ਬਹੁਤ ਈਜ਼ੀਲੀ ਮੈਨੂੰ ਲੱਗਦਾ ਕਿ ਮਤਲਬ ਮੈਨੂੰ ਚੀਜ਼ਾਂ ਮਿਲ ਗਈਆਂ। ਬਟ ਹਾਂ, ਇੱਕ ਚੀਜ਼ ਫੇਸ ਨਹੀਂ ਕੀਤੀ, ਬਟ ਮੈਂ ਉਹਦੇ ਤੋਂ ਇੱਕ ਕੀ ਕਹਿੰਦੇ ਨੇ, ਇੱਕ ਲੈਸਨ ਲਿੱਤਾ, ਲਾਈਫ ਲੈਸਨ ਲਿੱਤਾ ਕਿ ਮੈਂ ਜਦੋਂ ਆਪਣੀ ਲਾਈਕ ਮਾਡਲਿੰਗ ਸਟਾਰਟ ਕੀਤੀ ਸੀ ਤੇ ਇਨੀਸ਼ੀਅਲ ਡੇਜ਼ ਦੇ ਵਿੱਚ ਤੇ ਮੈਨੂੰ ਬੌਲੀਵੁੱਡ ਤੋਂ ਬਹੁਤ ਜ਼ਿਆਦਾ ਮੂਵੀਜ਼ ਆਉਂਦੀਆਂ ਸੀ, ਆਫਰ ਹੁੰਦੀਆਂ ਸੀ। ਤੇ ਪਹਿਲਾਂ ਵੀ ਆਪਾਂ ਇੰਟਰਵਿਊ ਕਰ ਰਹੇ ਸੀ ਤੇ ਉਹ ਪੁੱਛ ਰਹੇ ਸੀ ਕਿ ਤੁਸੀਂ ਬੌਲੀਵੁੱਡ ਕਿਉਂ ਚੂਜ਼ ਕੀਤਾ, ਤੁਹਾਨੂੰ ਕਦੇ ਕਦੇ ਬੌਲੀਵੁੱਡ ਤੋਂ ਆਫਰ ਨਹੀਂ ਆਏ? ਆਫਰਸ ਆਏ ਨੇ, ਬਟ ਉੱਥੇ ਗੱਲਾਂ ਇੱਦਾਂ ਦੀਆਂ ਹੋ ਗਈਆਂ ਨਾ ਕਿ ਲਾਈਕ ਕੰਪਰੋ ਯੇ ਵੋ, ਉਹ ਸਭ ਦੇਖ ਕੇ ਨਾ ਮੇਰਾ ਜਿਹੜਾ ਮਾਈਂਡਸੈਟ ਹੈ ਨਾ ਬਿਲਕੁਲ ਚੇਂਜ ਹੋ ਗਿਆ। ਮੈਨੂੰ ਹੋ ਗਿਆ ਕਿ ਨਹੀਂ, ਮੈਂ ਇੱਥੇ ਹੀ ਕੰਮ ਕਰਨਾ, ਇੱਥੇ ਰਿਸਪੈਕਟ ਦੇ ਨਾਲ ਕੰਮ ਕਰਦੇ ਆ ਸਾਰੇ, ਬਹੁਤ ਵਧੀਆ ਨੇ, ਬਿਲਕੁਲ ਫੈਮਿਲੀ ਵਾਲਾ ਮਾਹੌਲ ਆ ਪੰਜਾਬ ਦੇ ਵਿੱਚ ਤੇ ਮੈਨੂੰ ਲੱਗਦਾ ਕਿ ਮੈਂ ਇੱਥੋਂ ਬਾਹਰ ਜਾ ਕੇ ਜੇ ਮੈਨੂੰ ਕੋਈ ਆਫਰ ਵੀ ਕਰੇ ਨਾ, ਮੈਨੂੰ ਲੱਗਦਾ ਮੈਂ ਕੰਮ ਕਰੂੰਗੀ।
ਮਤਲਬ ਇੰਡਸਟਰੀ ਵਿੱਚ, ਬੌਲੀਵੁੱਡ ਵਿੱਚ ਤੁਸੀਂ COMPROMISE ਵਾਲੀ ਸਿਚੁਏਸ਼ਨ ਫੇਸ ਕੀਤੀ ਜਾਂ ਤੁਹਾਨੂੰ ਪਤਾ ਲੱਗਿਆ, ਬਟ ਇੱਥੇ ਕਦੇ ਫੇਸ ਕੀਤਾ ਇੱਦਾਂ ਦਾ ਕੁਝ?
ਇੱਥੇ ਨਹੀਂ, ਮੈਨੂੰ ਨਹੀਂ ਲੱਗਦਾ, ਨਹੀਂ, ਕਦੇ ਵੀ ਨਹੀਂ। ਮਤਲਬ ਮੈਨੂੰ ਲੱਗਦਾ ਇੱਥੇ ਨਾ ਲੋਕ ਹੁੰਦੇ ਆ, ਹੁੰਦਾ ਇੱਥੇ ਵੀ ਇੱਦਾਂ ਹੁੰਦਾ, ਪਰ ਇੱਥੇ ਲੋਕ ਡਰਦੇ ਨੇ ਤੇ ਥੋੜ੍ਹੀ ਇੱਕ ਮੈਨੂੰ ਲੱਗਦਾ ਇੱਕ ਸ਼ਰਮ ਆ ਹੈਗੀ ਆ ਤੇ ਇੱਥੇ ਇੰਨੀ ਛੇਤੀ ਇਹ ਸਭ ਨਹੀਂ ਹੁੰਦਾ। ਬਾਕੀ ਮੈਨੂੰ ਲੱਗਦਾ ਜੇ ਤੁਸੀਂ ਠੀਕ ਹੋ ਨਾ ਤੇ ਸਾਰੇ ਠੀਕ ਨੇ, ਜੇ ਤੁਸੀਂ ਗਲਤ ਹੋ ਤੇ ਸਾਰੇ ਗਲਤ ਨੇ ਫਿਰ ਤੁਹਾਡੇ ਨਾਲ।
ਤੇ ਹੁਣ ਐਕਟਿੰਗ ਵੱਲ ਹੀ ਫੋਕਸ ਹੈ ਤੁਹਾਡਾ ਜਾਂ ਮਾਡਲਿੰਗ ਵੀ ਸਾਥ ਸਾਥ ਨਾਲ ਨਾਲ ਤੁਸੀਂ ਪ੍ਰੈਫਰ ਕਰੋਗੇ?
ਹਾਲੇ ਤਾਂ ਐਕਟਿੰਗ ਵਿੱਚ ਹੀ ਆ। ਜੇ ਮੈਨੂੰ ਬਹੁਤ ਕੁਝ ਵਧੀਆ ਲੱਗਿਆ ਕਿ ਹਾਂ ਕੋਈ ਬਹੁਤ ਵਧੀਆ ਵਧੀਆ ਪ੍ਰੋਜੈਕਟ ਆਇਆ ਕੁਛ ਹੈ, ਫਿਰ ਮੈਂ ਜ਼ਰੂਰ ਕਰਾਂਗੀ। ਵੈਸੇ ਫਿਲਹਾਲ ਮੇਰਾ ਐਕਟਿੰਗ 'ਚ ਮੇਰਾ ਫੋਕਸ ਇੱਥੇ ਹੀ ਆ।
ਹੈ ਕੋਈ ਰਿਸ਼ਤਾ ਖਰਾਬ ਹੋਇਆ ਹੋਵੇ, ਤੁਸੀਂ ਇਨੀਸ਼ੀਏਟ ਕੀਤਾ ਹੋਵੇ?
ਹੁੰਦਾ ਹੀ ਰਹਿੰਦਾ ਫੈਮਿਲੀ 'ਚ, ਚਾਹੇ ਤੁਹਾਡੇ ਸਿਸਟਰ ਨੇ, ਚਾਹੇ ਮੰਮਾ ਨੇ, ਸੌ ਛੋਟੀ ਫਰੈਂਡਸ ਨੇ, ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ ਤੇ ਮੈਨੂੰ ਲੱਗਦਾ ਹੈ ਕਿ ਇੱਕ ਸਾਡਾ ਛੋਟਾ ਜਿਹਾ ਐਫਰਟ ਨਾ ਇੱਕ ਰਿਸ਼ਤੇ ਨੂੰ ਬਚਾ ਸਕਦਾ ਹੈ।
ਸੋ ਮਾਡਲਿੰਗ ਤੋਂ ਤੁਹਾਡਾ ਕਰੀਅਰ ਸ਼ੁਰੂ ਤੁਸੀਂ ਕੀਤਾ ਐਂਡ then ਹੁਣ ਤੁਸੀਂ ਐਕਟਿੰਗ ਵੱਲ ਵੀ ਆ ਰਹੇ ਹੋ। ਕਰੀਅਰ ਲਾਈਕ ਤੁਸੀਂ ਸੋਚਿਆ ਸੀ ਮਾਡਲਿੰਗ ਕਰਨੀ ਹੈ ਕਿ ਸੋਚਿਆ ਵੀ ਨਹੀਂ ਸੀ ਕਦੇ?
ਮੈਂ ਕਦੇ ਵੀ ਨਹੀਂ ਸੋਚਿਆ ਸੀ। ਮੈਨੂੰ ਸੀ ਕਿ ਮੈਂ ਲਾਇਰ ਬਣੂੰਗੀ, ਫਿਰ ਮੈਂ ਜੱਜ ਬਣਾਂਗੀ, ਮਤਲਬ ਇਹ ਮੇਰੇ ਡ੍ਰੀਮ ਸੀ ਤੇ ਆਟੋਮੈਟਿਕਲੀ ਸਭ ਕੁਝ ਹੁੰਦਾ ਗਿਆ, ਆਪੇ ਰੱਬ ਨੇ ਸਬੱਬ ਬਣਾ ਤਾ ਤੇ ਮੈਨੂੰ ਲੱਗਦਾ ਬਹੁਤ ਵੱਡੀ, ਬਟ ਮੈਂ ਬਹੁਤ ਹੈਪੀ ਹਾਂ ਤੇ ਮੈਂ ਬਹੁਤ ਜ਼ਿਆਦਾ ਪੈਸ਼ਨੇਟ ਆ ਆਪਣੇ ਕੰਮ ਨੂੰ ਲੈ ਕੇ, ਮੈਨੂੰ ਬਹੁਤ ਵਧੀਆ ਲੱਗਦਾ ਲਾਈਕ।
ਤੇ ਇੱਕ ਚੀਜ਼ ਜੋ ਕਿ ਤੁਸੀਂ ਫੇਸ ਕੀਤੀ because ਤੁਸੀਂ ਮਾਡਲ ਸੀਗੇ, ਉਹ ਕੀ ਸੀਗਾ?
ਉਹ
ਡਿਫਿਕਲਟੀ, ਕੋਈ ਚੈਲੰਜ?
ਮੈਂ ਸੱਚੀ, ਲੋਕ ਕਹਿੰਦੇ ਨਾ ਮੈਂ ਇਹ ਸਟਰਗਲ ਕੀਤਾ, ਮੈਂ ਉਹ ਸਟਰਗਲ ਕੀਤਾ, ਮੈਂ ਸੱਚੀ ਮੈਂ ਉਹਨਾਂ ਚੋਂ ਨਹੀਂ ਹਾਂ ਜਿਹਨੇ ਸਟਰਗਲ ਕੀਤਾ। ਟੂ ਬੀ ਓਨੈਸਟ ਮੈਂ ਨਹੀਂ ਕੀਤਾ। ਮਤਲਬ ਮੈਨੂੰ ਆਟੋਮੈਟਿਕਲੀ, ਤੁਸੀਂ ਰੱਬ ਦਾ ਹੱਥ ਕਹਿ ਲਓ, ਮੈਂ ਬਹੁਤ ਸਪਿਰਿਚੁਅਲ ਆ, ਮੈਨੂੰ ਲੱਗਦਾ ਕਿ ਮਤਲਬ ਆਟੋਮੈਟਿਕਲੀ ਮੈਨੀਫੈਸਟੇਸ਼ਨ ਬਹੁਤ ਈਜ਼ੀਲੀ ਮੈਨੂੰ ਲੱਗਦਾ ਕਿ ਮਤਲਬ ਮੈਨੂੰ ਚੀਜ਼ਾਂ ਮਿਲ ਗਈਆਂ। ਬਟ ਹਾਂ, ਇੱਕ ਚੀਜ਼ ਫੇਸ ਨਹੀਂ ਕੀਤੀ, ਬਟ ਮੈਂ ਉਹਦੇ ਤੋਂ ਇੱਕ ਕੀ ਕਹਿੰਦੇ ਨੇ, ਇੱਕ ਲੈਸਨ ਲਿੱਤਾ, ਲਾਈਫ ਲੈਸਨ ਲਿੱਤਾ ਆ ਕਿ ਮੈਂ ਜਦੋਂ ਆਪਣੀ ਲਾਈਕ ਮਾਡਲਿੰਗ ਸਟਾਰਟ ਕੀਤੀ ਸੀ ਤੇ ਇਨੀਸ਼ੀਅਲ ਡੇਜ਼ ਦੇ ਵਿੱਚ ਤੇ ਮੈਨੂੰ ਬੌਲੀਵੁੱਡ ਤੋਂ ਬਹੁਤ ਜ਼ਿਆਦਾ ਮੂਵੀਜ਼ ਆਉਂਦੀਆਂ ਸੀ, ਆਫਰ ਹੁੰਦੀਆਂ ਸੀ। ਤੇ ਪਹਿਲਾਂ ਵੀ ਆਪਾਂ ਇੰਟਰਵਿਊ ਕਰ ਰਹੇ ਸੀ ਤੇ ਉਹ ਪੁੱਛ ਰਹੇ ਸੀ ਕਿ ਤੁਸੀਂ ਬੌਲੀਵੁੱਡ ਕਿਉਂ ਚੂਜ਼ ਕੀਤਾ, ਤੁਹਾਨੂੰ ਕਦੇ ਕਦੇ ਬੌਲੀਵੁੱਡ ਤੋਂ ਆਫਰ ਨਹੀਂ ਆਏ? ਆਫਰਸ ਆਏ ਨੇ, ਬਟ ਉੱਥੇ ਗੱਲਾਂ ਇੱਦਾਂ ਦੀਆਂ ਹੋ ਗਈਆਂ ਨਾ ਕਿ ਲਾਈਕ ਕੰਪਰੋ ਯੇ ਵੋ, ਉਹ ਸਭ ਦੇਖ ਕੇ ਨਾ ਮੇਰਾ ਜਿਹੜਾ ਮਾਈਂਡਸੈਟ ਹੈ ਨਾ ਬਿਲਕੁਲ ਚੇਂਜ ਹੋ ਗਿਆ। ਮੈਨੂੰ ਹੋ ਗਿਆ ਕਿ ਨਹੀਂ, ਮੈਂ ਇੱਥੇ ਹੀ ਕੰਮ ਕਰਨਾ ਹੈ, ਇੱਥੇ ਰਿਸਪੈਕਟ ਦੇ ਨਾਲ ਕੰਮ ਕਰਦੇ ਆ ਸਾਰੇ, ਬਹੁਤ ਵਧੀਆ ਨੇ, ਬਿਲਕੁਲ ਫੈਮਿਲੀ ਵਾਲਾ ਮਾਹੌਲ ਆ ਪੰਜਾਬ ਦੇ ਵਿੱਚ। ਤੇ ਮੈਨੂੰ ਲੱਗਦਾ ਕਿ ਮੈਂ ਇੱਥੋਂ ਬਾਹਰ ਜਾ ਕੇ ਜੇ ਮੈਨੂੰ ਕੋਈ ਆਫਰ ਵੀ ਕਰੇ ਨਾ, ਮੈਨੂੰ ਲੱਗਦਾ ਮੈਂ ਕੰਮ ਕਰੂੰਗੀ।
ਮਤਲਬ ਇੰਡਸਟਰੀ ਵਿੱਚ, ਬੌਲੀਵੁੱਡ ਵਿੱਚ ਤੁਸੀਂ COMPROMISE ਵਾਲੀ ਸਿਚੁਏਸ਼ਨ ਫੇਸ ਕੀਤੀ ਜਾਂ ਤੁਹਾਨੂੰ ਪਤਾ ਲੱਗਿਆ, ਬਟ ਇੱਥੇ ਕਦੀ ਫੇਸ ਕੀਤਾ ਇਦਾਂ ਦਾ ਕੁਝ?
ਇੱਥੇ ਨਹੀਂ, ਮੈਨੂੰ ਨਹੀਂ ਲੱਗਦਾ, ਨਹੀਂ, ਕਦੇ ਵੀ ਨਹੀਂ। ਮਤਲਬ ਮੈਨੂੰ ਲੱਗਦਾ ਇੱਥੇ ਨਾ ਲੋਕ ਹੁੰਦੇ ਆ, ਹੁੰਦਾ ਇੱਥੇ ਵੀ ਇੱਦਾਂ ਹੁੰਦਾ, ਪਰ ਇੱਥੇ ਲੋਕ ਡਰਦੇ ਨੇ ਤੇ ਥੋੜ੍ਹੀ ਇੱਕ ਮੈਨੂੰ ਲੱਗਦਾ ਇੱਕ ਸ਼ਰਮ ਆ ਹੈਗੀ ਆ, ਤੇ ਇੱਥੇ ਇੰਨੀ ਛੇਤੀ ਇਹ ਸਭ ਨਹੀਂ ਹੁੰਦਾ। ਬਾਕੀ ਮੈਨੂੰ ਲੱਗਦਾ ਜੇ ਤੁਸੀਂ ਠੀਕ ਹੋ ਨਾ ਤੇ ਸਾਰੇ ਠੀਕ ਨੇ, ਜੇ ਤੁਸੀਂ ਗਲਤ ਹੋ ਤੇ ਸਾਰੇ ਗਲਤ ਨੇ ਫਿਰ ਤੁਹਾਡੇ ਨਾਲ।
ਤੇ ਹੁਣ ਐਕਟਿੰਗ ਵੱਲ ਹੀ ਫੋਕਸ ਹੈ ਤੁਹਾਡਾ ਜਾਂ ਮਾਡਲਿੰਗ ਵੀ ਸਾਥ ਸਾਥ ਨਾਲ ਨਾਲ ਤੁਸੀਂ ਪ੍ਰੈਫਰ ਕਰੋਗੇ?
ਹਾਲੇ ਤਾਂ ਐਕਟਿੰਗ ਵਿੱਚ ਹੀ ਆ। ਜੇ ਮੈਨੂੰ ਬਹੁਤ ਕੁਝ ਵਧੀਆ ਲੱਗਿਆ ਕਿ ਹਾਂ ਕੋਈ ਬਹੁਤ ਵਧੀਆ ਵਧੀਆ ਪ੍ਰੋਜੈਕਟ ਆਇਆ ਕੁਛ ਹੈ, ਫਿਰ ਮੈਂ ਜ਼ਰੂਰ ਕਰਾਂਗੀ। ਵੈਸੇ ਫਿਲਹਾਲ ਮੇਰਾ ਐਕਟਿੰਗ 'ਚ ਮੇਰਾ ਫੋਕਸ ਇੱਥੇ ਹੀ ਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।